ਮਿੰਟੂ ਜੀ, ਮੈਂ ਗੱਲ ਕਰ ਰਿਹਾ ਸੀ ਟਾਈਮ 'ਤੇ ਆਉਂਦੀਆਂ ਚੀਜ਼ਾਂ ਦੀ, ਪਰ ਕਈ ਚੀਜ਼ਾਂ ਟਾਈਮ 'ਤੇ ਨਹੀਂ ਆਉਂਦੀਆਂ, ਬਾਅਦ 'ਚ ਵੀ ਆਉਂਦੀਆਂ ਨੇ, ਲੇਟ ਵੀ ਆਉਂਦੀਆਂ ਨੇ, ਪਰ ਉਹਨਾਂ ਦਾ ਜ਼ਿਕਰ, ਉਹਨਾਂ ਦਾ ਚਰਚਾ ਉਨਾ ਹੀ ਹੁੰਦਾ। ਡਰੱਗ ਮਾਫੀਆ ਨਾਲ ਜੁੜਿਆ ਵੱਡਾ ਨਾਮ ਜਗਦੀਸ਼ ਭੋਲਾ, ਕਹਿੰਦੇ ਵੀ ਉਹਨੂੰ ਜ਼ਮਾਨਤ ਮਿਲ ਗਈ ਆ, ਗਿਆਰਾਂ ਸਾਢੇ ਗਿਆਰਾਂ ਸਾਲਾਂ ਬਾਅਦ ਜ਼ਮਾਨਤ ਮਿਲ ਗਈ ਆ। ਤੇ ਕਈ ਚੀਜ਼ਾਂ ਦੇ ਵਿੱਚ ਬੰਦਾ ਜੁੜਿਆ ਹੋਇਆ, ਪਹਿਲਾਂ ਤੇ ਪਹਿਲਵਾਨੀ ਵਾਲੇ ਪਾਸੇ ਉਹ ਇੱਕ ਵੱਖਰਾ ਫੇਜ਼ ਲਾਈਫ ਦਾ, ਫਿਰ ਉਸ ਤੋਂ ਬਾਅਦ ਮਨੀ ਲਾਂਡਰਿੰਗ ਤੇ ਭੁੱਕੀ ਵਾਲੇ ਮਸਲੇ, ਹੁਣ ਬੇਲ ਮਿਲ ਗਈ ਆ। ਕਿਵੇਂ ਵੇਖ?
ਜਿਸ ਵੇਲੇ ਰੌਲਾ ਪਿਆ, ਮੈਂ ਉਸ ਵੇਲੇ ਮੇਰਾ ਕੈਰੀਅਰ ਕੋਈ ਸਾਲ ਦੋ ਸਾਲ ਦਾ ਹੋਏਗਾ, ਮੈਂ ਲੰਬੀ ਸੀ ਤੇ ਮੇਰੇ ਸੀਨੀਅਰ ਨੇ ਕਿਹਾ ਕਿ ਜਗਦੀਸ਼ ਭੋਲੇ ਦੇ ਘਰੇ ਜਾਣਾ।
ਹੂੰ
ਜਗਦੀਸ਼ ਭੋਲੇ ਦਾ ਪਿੰਡ ਆ ਰਾਇਕੇ ਕਲਾਂ ਤੇ ਇਹਨਾਂ ਦਾ ਘਰ ਬਿਲਕੁਲ ਫਿਰਨੀ ਤੇ ਆ।
ਜੀ।
ਤੇ ਹੁਣ ਸਮੱਸਿਆ ਇਹ ਬਣ ਜਾਂਦੀ ਹੈ, ਇਹੋ ਜਿਹੇ ਬੰਦਿਆਂ ਦੇ ਘਰਾਂ 'ਚ ਜਾਣਾ ਜਿਹੜਾ ਨਾ ਖਾਲਾ ਜੀ ਦਾ ਵਾੜਾ ਨਹੀਂ ਹੁੰਦਾ, ਠੀਕ ਹੈ ਨਾ ਜੀ।
ਹੂੰ ਬਿਲਕੁਲ।
ਇਹ ਇੱਕ ਸਮੱਸਿਆ ਹੁੰਦੀ ਹੈ। ਆਪਣੇ ਇਲਾਕੇ ਦਾ ਇੱਕ ਬਹੁਤ ਵੱਡਾ ਗੈਂਗਸਟਰ ਸੀਗਾ ਤੇ ਉਹਦਾ ਐਨਕਾਊਂਟਰ ਹੋ ਗਿਆ ਸੀਗਾ।
ਜੀ।
ਐਨਕਾਊਂਟਰ ਹੋ ਗਿਆ ਤੇ ਮਤਲਬ ਕਿ ਘਰਾਂ 'ਚ ਤੇ ਫਿਰ ਜਾਣਾ ਹੁੰਦਾ ਤੇ ਛੇਤੀ ਕੀਤਾ, ਫਿਰ ਉਧਰ ਨੂੰ ਕੋਈ ਮੂੰਹ ਨਹੀਂ ਸੀ ਕਰਦਾ।
ਹੂੰ
ਜਦੋਂ ਉਹਨਾਂ ਨੇ ਇੱਕ ਜੇਲ੍ਹ ਤੋੜੀ ਸੀਗੀ ਨਾ, ਉਸ ਵੇਲੇ ਉਸ ਵੇਲੇ ਘਰ ਨੂੰ ਕੋਈ ਮੂੰਹ ਨਾ ਕਰੇ ਤਾਂ ਫਿਰ ਮਤਲਬ ਕਿ ਆਪਣੇ ਤੁਹਾਨੂੰ ਪਤਾ ਹੀ ਆ, ਫਿਰ ਜਾਣ ਪਛਾਣ ਵਾਲੇ ਲਿੰਕ ਜਿਹੜੇ ਆ ਨਾ ਕੰਮ ਕਰਦੇ।
ਜੀ, ਡਰਦੇ ਹੁੰਦੇ ਲੋਕ ਅਸੀਂ ਨਾ ਕਿਧਰੋਂ ਫਸ ਜਾਈਏ। ਹੂੰ
ਤਾਂ ਮੈਂ ਵੀ ਇਦਾਂ ਇੱਕ ਬੰਦਾ ਲੱਭਿਆ, ਸਾਡੇ ਪਿੰਡ ਦਾ ਮੁੰਡਾ ਸੀਗਾ, ਉਹਦੀ ਉੱਥੇ ਰਿਸ਼ਤੇਦਾਰੀ ਸੀ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਯਾਰ ਆਹ ਕੰਮ ਕਰਨਾ ਆਪਾਂ।
ਜੀ।
ਤਾਂ ਬਾਈ ਜਦੋਂ ਮੈਂ ਉਹਦੇ ਘਰ ਗਿਆ, ਉਹ ਵੈਸੇ ਜਗਦੀਸ਼ ਭੋਲਾ ਨਾਨਕੇ ਰਿਹਾ, ਰਾਮਪੁਰੇ ਫੂਲ ਦੇ ਏਰੀਏ 'ਚ ਨਾ ਉਹਦਾ ਨਾਨਕਾ ਪਿੰਡ ਹੈ, ਸ਼ਾਇਦ ਚੌਕੇ ਹੈ ਮੇਰੇ ਖਿਆਲ ਦੇ ਨਾਲ, ਚੌਕੇ, ਰਾਉਕੇ ਕੇ ਚੌਕੇ, ਦੋਨਾਂ ਇੱਦਾਂ ਦਾ ਨਾਮ ਹੈ।
ਹੂੰ ਜੀ।
ਰਾਉਕੇ ਸ਼ਾਇਦ ਮੋਗੇ ਕੋਲੇ, ਚੌਕੇ ਆ ਮੇਰੇ ਖਿਆਲ ਦੇ ਨਾਲ। ਚਲੋ ਬਾਈ ਜੀ, ਜਦ ਮੈਂ ਉਹਨਾਂ ਦੇ ਘਰ ਗਿਆ, ਪੁਰਾਣੇ ਘਰ 'ਚ, ਉਹ ਉਹਨਾਂ ਦਾ ਜਿਹੜਾ ਉਸ ਵੇਲੇ ਘਰ ਸੀਗਾ ਜਗਦੀਸ਼ ਭੋਲੇ ਕਾ, ਮੈਂ ਜਿਵੇਂ ਤੁਹਾਨੂੰ ਦੱਸ ਫਿਰਨੀ ਤੇ ਤੇ ਸਧਾਰਨ ਘਰ ਜਿਵੇਂ ਆਪਣੇ ਲਾਈਨ 'ਚ ਕਮਰੇ ਹੁੰਦੇ ਆ।
ਹੂੰ ਹੂੰ
ਬਈ ਮੈਂ ਜਿਹੜੇ ਵੀ ਕਮਰੇ 'ਚ ਵੜਾਂ, ਹੁਣ ਕਿਉਂਕਿ ਖੁੱਲ੍ਹਾ ਹੋ ਗਿਆ, ਜਗਦੀਸ਼ ਭੋਲੇ ਦਾ ਬਾਪ ਬੈਠਾ ਸੀ, ਬੰਦਾ ਬਜ਼ੁਰਗ ਸੀਗਾ, ਫਿਰ ਉਹਦੇ ਤੇ ਇੱਕ ਵਾਰੀ ਦੋਸ਼ ਵੀ ਲੱਗ ਗਿਆ ਸੀ, ਸ਼ਾਇਦ ਕੋਈ ਖੁਦਕੁਸ਼ੀ ਕਰ ਗਿਆ ਸੀ, ਪੈਸੇ ਦੇ ਲੈਣ ਦੇਣ ਸੀਗਾ।
ਹੂੰ
ਹੁਣ ਤੇ ਜਗਦੀਸ਼ ਭੋਲੇ ਦਾ ਪਿਓ ਹੈ ਨਹੀਂਗਾ, ਉਦੋਂ ਬਜ਼ੁਰਗ ਸੀਗਾ।
ਜੀ।
ਤੇ ਜਗਦੀਸ਼ ਭੋਲੇ ਦਾ ਯਾਨੀ ਪਿਓ ਜਿਹੜਾ ਉਹ ਖੁਦ ਵੀ ਇੱਕ ਲੈਣ ਦੇਣ ਦੇ ਮਾਮਲੇ 'ਚ ਫਸ ਗਿਆ ਸੀਗਾ।
ਹੂੰ
ਚਲੋ ਬੰਦਾ ਕੋਈ ਕੀਟਨਾਸ਼ਕ ਪੀ ਗਿਆ। ਤੇ ਮੈਂ ਜਿਹੜੇ ਵੀ ਉਹਨਾਂ ਦੇ ਕਮਰੇ 'ਚ ਵੜਿਆ ਨਾ, ਦੋ ਤਿੰਨ ਕਮਰੇ ਸੀ ਸਰ, ਭਰੇ ਪਏ ਸ਼ੀਲਡਾਂ ਤੇ ਗੁਰਜਾਂ ਦੇ ਨਾਲ।
ਕੀ ਬਾਤ।
ਮੈਂ ਤਾਂ ਦੰਗ ਰਹਿ ਗਿਆ ਸਰ, ਦੰਗ ਰਹਿ ਗਿਆ ਮੈਂ ਵੀ ਇੱਕ ਬੰਦਾ ਅੱਜ ਪੂਰੇ ਪੂਰੇ ਮਤਲਬ ਕਿ ਇੰਡੀਆ 'ਚ ਹਾਈ ਪ੍ਰੋਫਾਈਲ ਕੇਸ ਸੀਗਾ ਨਾ ਇਹ ਸਿੰਥੈਟਿਕ ਡਰੱਗ ਦਾ।
ਹੂੰ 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 ਜੀ, ਬਹੁਤ ਵੱਡਾ ਕੇਸ ਸੀ।
ਉਸ ਵੇਲੇ ਇਹ ਇੱਕ ਐਸਾ ਕੇਸ ਸੀ ਜਗਦੀਸ਼ ਭੋਲੇ ਹੋਰਾਂ ਵਾਲਾ ਕਿ ਪੂਰੀ ਦੁਨੀਆ 'ਚ ਇਹਦੀ ਚਰਚਾ ਸੀ। ਬਿਕਰਮ ਮਜੀਠੀਏ ਦਾ ਤੁਸੀਂ ਸਿਆਸੀ ਕੈਰੀਅਰ ਦੇਖੋ, ਚੋਪੜਿਆ ਗਿਆ ਨਾ, ਅਕਾਲੀ ਦਲ ਨੂੰ ਕਿੰਨਾ ਨੁਕਸਾਨ ਹੋਇਆ ਉਹਦੇ 'ਚ।
ਹੂੰ ਜੀ।
ਮਤਲਬ ਕਿ ਬਈ ਹਾਲਾਤ ਹੀ ਕੁਛ ਇਸ ਤਰ੍ਹਾਂ ਦੇ ਬਣ ਗਏ। ਤਾਂ ਚਲੋ ਮੈਂ ਜਦੋਂ ਦੇਖਿਆ, ਗੱਲਬਾਤ ਕੀਤੀ, ਮੇਰੇ ਨਾਲ ਬਹੁਤ ਲੰਮਾ ਸਮਾਂ ਭੋਲੇ ਦਾ ਬਜ਼ੁਰਗ ਗੱਲਾਂ ਕਰਦਾ ਰਿਹਾ। ਫਿਰ ਮੈਂ ਇੱਕ ਸਟੋਰੀ ਉੱਥੇ ਆਪਦੀ ਜਿਹੜੀ ਸੀ ਬਣਾਈ, ਲਿਖੀ, ਉਹਨੂੰ ਅਗਲੇ ਦਿਨ ਬਹੁਤ ਤਗੜੀ ਸਟੋਰੀ ਛਪੀ ਮੇਰੀ ਪੰਜਾਬ ਪੇਜ ਤੇ ਨਾ ਜੀ।
ਜੀ। ਹੂੰ ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਜਗਦੀਸ਼ ਭੋਲੇ ਦੇ ਘਰ ਜਾ ਕੇ ਤੇ ਫਿਰ ਮੈਨੂੰ ਇੱਕ ਚੇਤਾ ਆਇਆ ਕਿ ਯਾਰ ਇਹ ਭਲਵਾਨ ਕਿੱਡਾ ਤਕੜਾ ਸੀ।
ਹੂੰ।
ਕਿਉਂ? ਕਿਉਂਕਿ ਮੈਂ ਖੁਦ ਜਦੋਂ ਸਕੂਲ ਟਾਈਮ 'ਚ ਸੀ ਤੇ ਬੱਲੂਆਣੇ ਸੜਕ ਦੇ ਨਾਲ ਹੀ ਨਾ ਉੱਥੇ ਮੇਲਾ ਲੱਗਦਾ, ਸ਼ਾਇਦ ਕੱਤੇ 'ਚ ਲੱਗਦਾ, ਉੱਥੇ ਗੁਰਦੁਆਰਾ ਹੈ ਬੱਲੂਆਣੇ ਅੱਡੇ ਤੇ।
ਹੂੰ। ਜੀ।
ਗੱਲਾਂ ਰੌਚਕ ਨੇ, ਤੁਹਾਨੂੰ ਮਜ਼ਾ ਆਏਗਾ, ਬੋਰ ਨਹੀਂ ਹੋਵੋਗੇ ਤੁਸੀਂ।
ਹੂੰ ਹੂੰ ਨਹੀਂ, ਮੈਂ ਸੁਣ ਰਿਹਾ ਸੁਣ ਰਿਹਾ ਧਿਆਨ ਨਾਲ, ਬਿਲਕੁਲ।
ਤਾਂ ਮੈਨੂੰ ਪਤਾ ਲੱਗਿਆ ਕਿ ਉੱਥੇ ਭੋਲੇ ਨੇ ਆਉਣਾ ਹੈ।
ਹੂੰ।
ਤਾਂ ਬਈ ਮੈਂ ਆਪਦੇ ਘਰਦਿਆਂ ਤੋਂ ਚੋਰੀ ਸਾਈਕਲ ਚੁੱਕ ਕੇ, ਸਾਈਕਲ ਵੀ ਸ਼ਾਇਦ ਮੰਗਵਾ ਸੀ ਮੇਰੇ ਕੋਲ, ਆਪਦਾ ਨਹੀਂ ਸੀ, ਤਾਂ ਮੈਂ ਉਬੜ ਖਾਬੜ ਉਦੋਂ ਆਪਣੇ ਰਸਤੇ ਹੁੰਦੇ ਸੀ, ਤੇ ਮੈਂ ਬੱਲੂਆਣੇ ਪਹੁੰਚਿਆ, ਜਗਦੀਸ਼ ਭੋਲਾ ਦੇਖਣਾ ਸਾ।
ਜੀ। ਹੂੰ। ਪਈਆਂ ਹੀ ਹੁੰਦੀਆਂ ਸੀ ਜਿਵੇਂ ਕਹਿ ਲਓ।
ਤੇ ਦੁਨੀਆ ਸਰ ਮਤਲਬ ਕਿ ਜਿੱਦਾਂ ਐਂ ਕਹਿ ਲਓ ਕਿ ਅੱਜ ਦੇ ਦੌਰ 'ਚ ਕਿਤੇ ਆਉਂਦਾ ਹੋਵੇ ਨਾ ਜੌਨ ਸੀਨਾ ਵਰਗੇ ਨੇ ਆਉਣਾ ਹੋਵੇ, ਇਹੋ ਜਿਹਾ ਮਾਹੌਲ ਬਣਿਆ ਪਿਆ ਸੀਗਾ ਕਿ ਭੋਲੇ ਨੇ ਆਉਣਾ ਬਈ।
ਕਿਆ ਬਾਤ। ਹੂੰ ਹੂੰ ਜੀ। ਹੂੰ।
ਤੇ ਭੋਲਾ ਦਰਸ਼ਨੀ ਬੰਦੇ ਯਾਰ।
ਕਿਆ ਬਾਤ। ਹੂੰ।
ਤੇ ਫਿਰ ਮੈਨੂੰ ਉਹ ਸਮਾਂ ਯਾਦ ਆਇਆ ਕਿ ਯਾਰ ਵੇਖ ਲਓ, ਅਸੀਂ ਜਿਹੜੇ ਬੰਦਿਆਂ ਨੂੰ ਇੱਦਾਂ ਫੋਲੋ ਕਰਦੇ ਸੀਗੇ, ਉਹ ਕਿੱਦਾਂ ਉਹਨਾਂ ਦਾ ਡਾਊਨਫਾਲ ਆਇਆ।
ਹੂੰ।
ਕਿਉਂਕਿ ਫਿਰ ਉਹ ਰਾਮਪੁਰੇ ਦੇ ਵਿੱਚ ਇੱਕ ਵਾਰੀ ਕਹਿ ਲਓ ਡੀਐਸਪੀ ਵੀ ਹੋ ਗਿਆ ਸੀਗਾ ਨਾ, ਅਰਜਨ ਵਾੜੀ ਸੀ ਭੋਲਾ, ਉਸ ਤੋਂ ਬਾਅਦ ਡੀਐਸਪੀ ਬਣ ਗਿਆ ਸੀਗਾ।
ਜੀ। ਹੂੰ।
ਰਾਮਪੁਰੇ ਫੂਲ ਉਹ ਭੁੱਕੀ ਵਾਲਾ ਰੌਲਾ ਪਿਆ, ਫਿਰ ਬੰਬੇ ਰੌਲਾ ਪਿਆ, ਮਤਲਬ ਕਿ ਬਹੁਤ ਕੁਝ ਪਤਾ ਲੱਗਿਆ ਕੇਸਾਂ ਵਾਲਾ।
ਹੂੰ। ਫਿਰ ਤੋਂ ਬਾਅਦ ਕਈ ਕੇਸ ਬਣੇ।
ਹਾਂਜੀ, ਟਰੈਕ ਹੀ ਬਦਲਦੇ ਤੁਰੇ ਗਏ। ਤਾਂ ਜਦੋਂ ਇਹ ਮਾਮਲਾ ਜਿਹੜਾ ਸੀਗਾ ਨਾ ਉਹ ਸੁਰਖੀਆਂ 'ਚ ਆਇਆ, ਉਸ ਵੇਲੇ ਬਹੁਤ ਬੰਦੇ ਮਾਂਜੇ ਗਏ।
ਹੂੰ।
ਹਾਲਾਂਕਿ ਤੁਹਾਨੂੰ ਇੱਕ ਇੰਟਰਸਟਿੰਗ ਗੱਲ ਦੱਸਾਂ, ਇਸ ਕੇਸ ਦੇ ਵਿੱਚ ਭੋਲ ਆਪਾਂ ਭੋਲਾ ਭੋਲਾ ਕਰਦੇ ਰਹਿ ਗਏ।
ਜੀ।
ਇਸ ਕੇਸ ਦੇ ਵਿੱਚ ਇੱਕ ਐਸਾ ਵੀ ਬੰਦਾ ਹੈ ਜਿਹੜਾ ਇੱਥੋਂ ਪੁਲਿਸ ਕੋਲੋਂ ਹੀ ਨਿਕਲਿਆ, ਠੀਕ ਹੈ ਜੀ, ਪੁਲਿਸ ਕੋਲੋਂ ਨਿਕਲਿਆ, ਅੱਜ ਇੱਕ ਦੇਸ਼ ਦੇ ਵਿੱਚ ਐ ਮੌਜ ਮਸਤੀ ਨਾਲ ਰਹਿੰਦਾ ਹੈ।
ਹੂੰ। ਕਿਆ ਬਾਤ।
ਤੇ ਉਹ ਸ਼ੁਰੂ 'ਚ ਸਭ ਤੋਂ ਪਹਿਲਾਂ ਮਤਲਬ ਕਿ ਕੇਸ ਇੱਥੋਂ ਸ਼ੁਰੂ ਹੋਇਆ ਸੀ ਤਿੰਨ ਚਾਰ ਬੰਦਿਆਂ ਦੀ ਗ੍ਰਿਫਤਾਰੀ ਤੋਂ, ਠੀਕ ਹੈ ਜੀ।
ਹੂੰ।
ਉਹ ਬੰਦਾ ਅੱਜ ਕਹਿ ਲਓ ਕਿ ਉਹ ਉਹਦਾ ਕੋਈ ਜ਼ਿਕਰ ਹੀ ਨਹੀਂ ਕਰਦਾ ਕਿ ਉਹ ਕਿੱਥੇ ਹੈ ਤੇ ਕਿਵੇਂ ਨਿਕਲਿਆ ਇੱਥੋਂ ਇੰਡੀਆ 'ਚੋਂ, ਉਹਦਾ ਪਾਸਪੋਰਟ ਕਿਵੇਂ ਬਣਿਆ।
ਹੂੰ। ਬਿਲਕੁਲ, ਤੇ ਸਵਾਲ ਬਣਦੇ ਆ ਜੇ ਨਾਲ ਵਾਲੇ ਸੀ ਤੇ ਫਿਰ ਉਹ ਕਿੱਧਰ ਗਏ?
ਉਹ ਕੱਲਾ ਬਸ ਭੋਲਾ, ਮੈਂ ਜਿਵੇਂ ਤੁਹਾਨੂੰ ਦੱਸਿਆ ਭਲਵਾਨ ਸੀਗਾ ਜੀ, ਅਰਜੁਨ ਅਵਾਰਡੀ ਸੀਗਾ, ਮਤਲਬ ਕਿ ਉਹ ਸ਼ਾਇਦ ਰੁਸਤਮ ਹਿੰਦ ਸੀਗਾ, ਬਹੁਤ ਤਗੜਾ ਸੀਗਾ ਜੀ।
ਹੂੰ। ਜੀ। ਹੂੰ।
ਤਾਂ ਸਾਬਕਾ ਡੀਐਸਪੀ ਸੀਗਾ। ਫਿਰ ਬਦਨਾਮੀ ਜ਼ਿਆਦੀ ਹੋ ਗਈ ਭੋਲੇ ਦੀ, ਬਦਨਾਮੀ ਵੱਡੀ, ਤੇ ਉਹ ਬੰਦਾ ਇੱਥੋਂ ਆਰਾਮ ਨਾਲ ਨਿਕਲ ਗਿਆ।
ਜਿੰਨਾ ਨਾਮ ਵੱਡਾ ਉਨੀ ਬਦਨਾਮੀ ਵੱਡੀ।
ਅੱਜ ਤੱਕ ਉਹਨੂੰ ਵਾਪਸ ਲਿਆਉਣ ਦੀ ਕੋਈ ਪਹਿਲ ਕਦਮੀ ਨਹੀਂ ਹੋਈ ਐਡੇ ਵੱਡੇ ਕੇਸ ਦੇ ਵਿੱਚ।
ਜੀ।
ਹੁਣ ਆ ਆ ਗਿਆ ਮਾਮਲਾ ਜਗਦੀਸ਼ ਭੋਲੇ ਹੋਰਾਂ ਦਾ। ਹਾਂਜੀ, ਸੱਤੇ ਹੋਰਾਂ ਦਾ ਨਾਂ, ਪਿੰਦੀ ਹੋਰਾਂ ਦਾ ਨਾਂ ਵੀ ਇਹਦੇ ਚ ਆਉਂਦਾ।
ਹੂੰ।
ਉਹਨਾਂ ਨੂੰ ਵੀ ਇੱਧਰ ਲਿਆਉਣ ਦੀ ਕੋਈ ਮਤਲਬ ਕਿ ਨਾ ਪਹਿਲ ਕਦਮੀ ਹੋਈ ਹੈ ਤੇ ਨਾ ਸ਼ਾਇਦ ਹੋਵੇਗੀ ਇਨ ਫਿਊਚਰ।
ਹੂੰ।
ਇਸ ਭੋਲੇ ਤੇ ਫਿਰ ਕੇਸ ਬਣੇ ਸਨ ਉਸ। ਅੱਛਾ, ਬਾਕਸਰਾਂ ਦੇ ਨਾਮ ਆਏ ਇਹਦੇ ਵਿੱਚ।
ਜੀ।
ਇੱਕ ਬਾਕਸਰ ਉਧਰ ਸਾਡੇ ਨਾਨਕੇ ਏਰੀਏ ਦਾ ਸੀ, ਉਹਦਾ ਵੀ ਕੈਰੀਅਰ ਖਰਾਬ ਹੋ ਗਿਆ ਸੀਗਾ ਜੀ। ਹੁਣ ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਮੈਂ ਵੀ ਉਹਦੇ ਵੀ ਘਰ ਜਾ ਆਇਆ ਸੀਗਾ ਜੀ ਇਸ ਚੱਲਦੇ ਮਾਮਲੇ 'ਚ।
ਹੂੰ ਹੂੰ ਜੀ। ਹੂੰ
ਹਾਲਾਂਕਿ ਉਹਨਾਂ ਨੇ ਫਿਰ ਉਸ ਟਾਈਮ ਕੋਈ ਮੈਨੂੰ ਇੰਟਰਵਿਊ ਵਗੈਰਾ ਤੇ ਨਹੀਂ ਦਿੱਤੀ ਜੀ। ਅੱਛਾ, ਗੱਲ ਇਹ ਹੋਈ ਕਿ ਸਭ ਤੋਂ ਜ਼ਿਆਦਾ ਫਿਰ ਸੇਕ ਭੋਲੇ ਨੂੰ ਲੱਗਣਾ ਸੀਗਾ, ਨਫ਼ਰਤ ਵੀ ਭੋਲੇ ਨੂੰ ਹੋਈ।
ਹੂੰ
ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਕੁਝ ਬੰਦੇ ਤਾਂ ਇਨੋਸੈਂਟ ਕਰਾਰ ਦਿੱਤੇ ਗਏ, ਵਜਿੰਦਰ ਤੋਂ ਲੈ ਕੇ ਬਾਕਸਰ ਤੱਕ ਕਈ ਬਾਕਸਰ ਇਹਦੇ ਚ ਆਏ, ਸ਼ਾਮਲ ਹੋਏ, ਇਨਵੈਸਟੀਗੇਸ਼ਨ ਚ ਨਿਕਲਦੇ ਤੁਰੇ ਗਏ।
ਜੀ ਜੀ। ਹੂੰ
ਚਲੋ ਐਟ the and ਭੋਲੇ ਤੇ ਆ ਜਾਓ, ਕੁਝ ਹੋਰ ਬੰਦੇ ਇਸ ਨਾਲ ਸੀਗੇ, ਇਹ ਰਗੜੇ ਗਏ।
ਹੂੰ ਜੀ।
ਇਹਨਾਂ ਨੂੰ ਤਿੰਨ ਤਿੰਨ ਕੇਸਾਂ 'ਚ ਸਜ਼ਾ ਹੋਈ ਹੈ, ਖਾਸ ਤੌਰ ਤੇ ਭੋਲੇ ਦਾ ਜੇ ਗੱਲ ਕਰਾਂ।
ਹੂੰ
ਦੋ ਐਨਡੀਪੀਐਸ ਦੇ ਕੇਸ ਸੀਗੇ, ਇੱਕ 'ਚ ਹੋਈ ਸ਼ਾਇਦ ਬਾਰਾਂ ਸਾਲ ਤੇ ਇੱਕ 'ਚ ਸ਼ਾਇਦ ਦਸ ਸਾਲ, ਪੱਕਾ ਨਹੀਂ ਪਤਾ।
ਜੀ।
ਤੇ ਇੱਕ ਸੀ ਪੀਐਮਐਲਏ ਦਾ, ਆ ਜਿਹੜਾ ਈਡੀ ਵਾਲਾ ਹੁੰਦਾ ਹੈ, ਠੀਕ ਹੈ ਜੀ, ਮਨੀ ਲਾਂਡਰਿੰਗ ਦਾ।
ਹੂੰ ਹੂੰ ਜੀ।
ਤਿੰਨਾਂ 'ਚ ਹੀ ਸਜ਼ਾ ਹੋ ਗਈ ਭੋਲੇ ਨੂੰ।
ਤੇ ਚੱਲਦੀਆਂ ਵੀ ਤਿੰਨੋਂ ਨਾਲ ਨਾਲ ਹੀ ਸੀ ਸਜ਼ਾਵਾਂ?
ਨਹੀਂ, ਇਦਾਂ ਨਹੀਂ ਹੁੰਦਾ ਸੁਖਮ ਸਾਹਿਬ। ਜਾਂ ਤਾਂ ਜੱਜ ਉੱਥੇ ਸਜ਼ਾ ਸੁਣਾਉਣ ਲੱਗਿਆ, ਕਿਉਂਕਿ ਇਸ ਕੋਰਟ ਸੀਬੀਆਈ ਦਾ ਸੀ, ਜਾਂ ਤੇ ਉਹ ਉੱਥੇ ਕਨਕਰੰਟ ਲਿਖ ਦੇਵੇ, ਜਿਵੇਂ ਜਿਵੇਂ ਲਿਖਦੇ ਵੈਸੇ ਸਾਡੇ ਉੱਥੇ ਜੇਲ੍ਹ ਦੇ ਵਿੱਚ ਕਹਿ ਦਿੱਤਾ ਜਾਂਦਾ ਕਰੰਟ ਕਰਤੀ ਸੀ, ਠੀਕ ਹੈ, ਉਹਨੂੰ ਕਨਕਰੰਟ ਕਹਿੰਦੇ ਨੇ ਸ਼ਾਇਦ ਕਾਨੂੰਨੀ ਭਾਸ਼ਾ 'ਚ।
ਹੂੰ ਜੀ। ਹੂੰ ਹੂੰ
ਵੀ ਜਾਂ ਤਾਂ ਉਹ ਜੱਜ ਲਿਖ ਦੇਵੇ ਕਿ ਕਨਕਰੰਟ ਹੈ,
ਜੀ।
ਤਾਂ ਫਿਰ ਤਾਂ ਕੰਮ ਉਦਾਂ ਦਾ ਹੁੰਦਾ ਜੀ।
ਹੂੰ
ਤੇ ਜੇ ਨਹੀਂ ਲਿਖਦਾ ਵੀ ਸਜ਼ਾਵਾਂ ਅਲੱਗ-ਅਲੱਗ ਚੱਲਣਗੀਆਂ, ਫਿਰ ਜਿਹੜੀ ਹਾਇਰ ਅਦਾਲਤ ਹੁੰਦੀ ਹੈ ਉਹ ਉਸ ਨੂੰ ਕਨਕਰੰਟ ਕਰ ਦਿੰਦੀ ਹੈ।
ਹੂੰ ਜੀ।
ਠੀਕ ਹੈ ਜੀ, ਮਰਜ ਹੋ ਗਈ ਜਾਨੀ, ਉਹਨੂੰ ਪੰਜਾਬੀ ਚ ਇਦਾਂ ਕਹਿ ਲਓ ਕਿ ਸਾਰੀਆਂ ਸਜ਼ਾਵਾਂ ਫਿਰ ਲਾ ਦਿੱਤੀਆਂ ਜਾਂਦੀਆਂ। ਤੇ ਵੱਡੀ ਸਜ਼ਾ ਜਿਹੜੀ ਹੋ ਗਈ ਬਾਰਾਂ ਸਾਲ ਦੀ, ਦਸ ਦਸ ਦੀਆਂ ਦੋ ਹੋ ਗਈਆਂ, ਤਾਂ ਬਾਰਾਂ ਸਾਲ ਜਿਹੜੀ ਕੱਟੀ ਤਾਂ ਬੰਦਾ ਮੁਕਤ ਹੈ।
ਹੂੰ ਜੀ।
ਇਹ ਹੁਣ ਰੌਲਾ ਇਹ ਸੀ, ਸਾਢੇ ਗਿਆਰਾਂ ਕੱਟ ਲਈ ਇਹਨੇ ਜਗਦੀਸ਼ ਭੋਲੇ ਨੇ।
ਹੂੰ
ਸਾਢੇ ਗਿਆਰਾਂ ਜਦੋਂ ਕੱਟ ਲਈ ਇਹਨੇ, ਮਤਲਬ ਕਿ ਆਪਣੀ ਰਿਹਾਈ ਵਾਸਤੇ ਯਤਨ ਕੀਤੇ। ਪੰਜਾਬ ਸਰਕਾਰ ਨੇ ਕਿਹਾ ਕਿ ਇਹ ਇਕੱਠੀਆਂ ਚਲਾ ਹੀ ਨਹੀਂ ਸਕਦੇ ਅਸੀਂ, ਇਕੱਠੀਆਂ ਨਹੀਂ ਚੱਲਣੀਆਂ, ਇਹ ਅਲੱਗ-ਅਲੱਗ ਚੱਲਣਗੀਆਂ।
ਜੀ।
ਤਾਂ ਫਿਰ ਦੂਜਾ ਜਿਹੜਾ ਸੀਗਾ ਨੁਕਤਾ ਉਹ ਇਹ ਆਇਆ ਕਿ ਚਲੋ ਜੇ ਰਿਹਾਈ ਨਹੀਂ, ਪੱਕੀ ਰਿਹਾਈ ਤੁਸੀਂ ਕਹਿ ਰਹੇ ਹੋ ਕਿ ਸਜ਼ਾਵਾਂ ਅੱਡਲੇ ਅੱਡ ਅੱਡ ਚੱਲਣਗੀਆਂ, ਉਹ ਅਦਾਲਤ ਨੇ ਗਾਂਹ ਫੈਸਲਾ ਕਰਨਾ ਹੈ, ਤਾਂ ਬੰਦੇ ਦੀ ਕਸਟਡੀ ਸਾਢੇ ਗਿਆਰਾਂ ਸਾਲ ਹੋ ਗਈ ਹੈ।
ਹੂੰ ਜੀ।
ਉਸ ਕਸਟਡੀ ਦੇ ਆਧਾਰ ਤੇ ਜੇ ਮੰਨ ਲਓ ਚੌਵੀ ਸਾਲ ਵੀ ਸਜ਼ਾ ਹੈ, ਚੌਵੀ ਸਾਲ ਟੋਟਲ ਹੋ ਗਈ ਸਜ਼ਾ, ਤਾਂ ਉਹਦੇ ਵਿੱਚੋਂ ਵੀ ਤਾਂ ਫਿਰ ਅੱਧੀ ਤਾਂ ਕੱਟ ਲਈ ਉਹ ਬੰਦੇ ਨੇ, ਤੇ ਹਾਲੇ ਅਪੀਲਾਂ ਉਹਦੀਆਂ ਪਈਆਂ ਨੇ।
ਹੂੰ ਹੂੰ ਅੱਧੀ ਕੱਟ ਲਈ, ਬਿਲਕੁਲ। ਹੂੰ
ਅਪੀਲਾਂ ਤੇ ਸੁਣਵਾਈ ਜਿਹੜੀ ਉਹ ਛੇਤੀ ਨਿਬੜਨੀ ਨਹੀਂ, ਤੇ ਬਈ ਇਹਦਾ ਮਤਲਬ ਕਿ ਬੰਦੇ ਨੂੰ ਫਿਰ ਇੱਥੇ ਉਦੋਂ ਤੱਕ ਰੱਖਿਆ ਨਹੀਂ ਜਾ ਸਕਦਾ।
ਜੀ।
ਸੋ ਸ਼ਰਤਾਂ ਤਕੜੀਆਂ ਰੱਖੀਆਂ, ਜਿਵੇਂ ਹੁਣ ਮੇਰੇ ਖਿਆਲ ਦੇ ਨਾਲ ਕਈ ਲੱਖ ਦਾ ਤਾਂ ਬੇਲ ਬਾਉਂਡ ਹੈ, ਆਮ ਤੌਰ ਤੇ ਹੁੰਦਾ ਨਾ ਪੰਜਾਹ ਹਜ਼ਾਰ ਦਾ, ਪੱਚੀ ਹਜ਼ਾਰ ਦਾ, ਲੱਖ ਦਾ।
ਹੂੰ ਜੀ। ਹੂੰ
ਤਾਂ ਤੁਸੀਂ ਦੇਖੋ ਕਿ ਉੱਥੇ ਬੇਲ ਬਾਉਂਡ ਵੀ ਕਈ ਲੱਖਾਂ ਦਾ ਹੈ, ਦੋ ਜ਼ਮਾਨਤਦਾਤਾ ਹੋਣਗੇ।
ਹੂੰ
ਸਭ ਤੋਂ ਵੱਡੀ ਗੱਲ ਕਿ ਭੋਲੇ ਨੂੰ ਕਿਹਾ ਗਿਆ ਕਿ ਸੌ ਬੂਟਾ ਲਾਉਣਾ ਤੂੰ, ਇੱਕ ਤੇ ਵੀ ਤੂੰ ਥਾਣੇ ਹਾਜ਼ਰੀ ਰੱਖਣੀ ਹੈ, ਬਾਹਰ ਅੰਦਰ ਉਹ ਜਾ ਨਹੀਂ ਸਕਦਾ।
ਹੂੰ। ਜੀ।
ਨਾਲ ਇਹ ਕਿਹਾ ਗਿਆ ਕਿ ਸੌ ਬੂਟਾ ਲਾ ਕੇ ਉਹਦੀ ਰਿਪੋਰਟ ਦੇਣੀ ਆ।
ਹੂੰ।
ਭੋਲੇ ਨੂੰ ਕਿਹਾ ਕਿ ਹੁਣ ਬੂਟੇ ਲਾ।
ਜੀ।
ਕਿਹਾ ਹੋਏਗਾ ਵੀ ਅੱਗੇ ਤੁਸੀਂ ਹੁਣ ਨਸ਼ੇ ਵਾਲੇ ਬੂਟੇ ਲਾਏ ਆ ਘਰਾਂ 'ਚ, ਹੁਣ ਦੂਜੇ ਬੂਟੇ ਲਾਓ।
ਹੂੰ। ਦੂਜੇ ਬੂਟੇ ਲਾਓ।
ਜੱਜ ਦੇ ਕਹਿਣ ਦਾ ਮਤਲਬ ਆ। ਸੋ ਇਹ ਸਾਰਾ ਕੁਛ ਹੈ ਸਭ ਤਾਂ ਮਤਲਬ ਕਿ ਬਈ ਇਹ ਬੰਦੇ ਜਿਹੜੇ ਸੀਗੇ ਕਿਸੇ ਟਾਈਮ ਦੇ ਕਹ ਲਓ ਕਿ ਸਿਤਾਰੇ ਸੀ ਯਾਰ, ਹੁਣ ਤਾਂ ਸਿਤਾਰੇ ਗਰਦਿਸ਼ 'ਚ ਆ ਗਏ ਨਾ।
ਹੂੰ। ਹੂੰ, ਬਿਲਕੁਲ। ਹੂੰ।
ਵੀ ਉਦੋਂ ਦੁਨੀਆ ਦੇਖਣ ਜਾਂਦੀ ਸੀ ਕਿ ਭੋਲਾ ਆਉਂਦਾ, ਹੁਣ ਦੁਨੀਆ ਇਹ ਦੇਖਦੀ ਕਿ ਭੋਲਾ ਬਾਹਰ ਆ ਰਿਹਾ।
ਹੂੰ।
ਠੀਕ ਹੈ ਨਾ ਜੀ?
ਕੀ ਬਾਤ ਹੈ ਨਾ, ਇਹ ਚੀਜ਼ਾਂ ਦੇ ਫਰਕ ਦੇਖੋ ਤੁਸੀਂ।
ਤੋ ਦੋਨਾਂ ਚੀਜ਼ਾਂ 'ਚ ਫਰਕ ਹੈ। ਤੇ ਮੈਂ ਇੱਕ ਵਾਰੀ ਨਾ ਉਸੇ ਗਰਾਊਂਡ 'ਚ ਮੈਂ ਘਰਦਿਆਂ ਨਾਲ ਗਿਆ ਸਾਂ ਤੇ ਬੱਲੂ ਨੇ ਉਹ ਕਿਸੇ ਚੈੱਕਅਪ ਵਾਸਤੇ ਗਏ ਸਨ, ਤੇ ਮੈਂ ਉਹ ਤੁਰਦਾ ਤੁਰਦਾ ਨਾ ਲਾਗੇ ਗਰਾਊਂਡ ਸੀਗਾ, ਸਰਦੀਆਂ ਦਾ ਮੌਸਮ ਸੀ, ਤੇ ਮੈਂ ਉੱਥੇ ਚਲਾ ਗਿਆ।
ਹੂੰ। ਹੂੰ।
ਉਸੇ ਸਟੇਜ ਤੇ ਜਿੱਥੇ ਗੱਦੇ ਲੱਗੇ ਸਨ ਕੁਸ਼ਤੀ ਵਾਲੇ, ਉਸ ਜਗ੍ਹਾ ਤੇ ਜਾ ਕੇ ਖਲੋ ਕੇ ਮੈਂ ਦੇਖਿਆ ਕਿ ਵੇਖ ਲਓ ਬਾਈ, ਕੋਈ ਸਮਾਂ ਸੀਗਾ ਤੇ ਕਿੱਥੇ ਸੂਰਜ ਚੜ੍ਹੇ ਤੇ ਕਿੱਥੇ ਜਾ ਡੁੱਬੇ।
ਹੂੰ।
ਉਹ ਗਰਾਊਂਡ ਦਾ ਵੀ ਹਾਲ ਉਹ ਹੁਣ ਖਸਤਾ ਹੀ ਸੀਗਾ। ਮੈਂ ਕਹਿੰਦਾ ਹਾਲ ਵੀ ਭੋਲੇ ਵਾਲਾ ਹੀ ਹੋਇਆ।
ਜੀ, ਵਕਤ ਨਾਲ ਚੀਜ਼ਾਂ ਬਦਲ ਜਾਂਦੀਆਂ ਨੇ। ਮਿੱਤਰ ਜੀ ਕਹਿ ਰਹੇ ਨੇ, ਮੰਨੂ ਜੀ ਕਹਿੰਦੇ ਕਿ ਤੁਸੀਂ ਦੋ ਹਜ਼ਾਰ ਤੇਈ ਵਾਲੇ ਪ੍ਰੋਗਰਾਮ ਦੇ ਵਿੱਚ ਵੀ ਦੱਸਿਆ ਸੀ ਵੀ ਭੋਲੇ ਨੂੰ ਮਿਲਣ ਗਏ ਸੀ ਤੁਸੀਂ, ਦੇਖਣ ਗਏ ਸੀ, ਦੇਖਣ ਗਏ ਸੀ।
ਹਾਂ, ਨਹੀਂ ਮਿਲਣ ਨਹੀਂ, ਦੇਖਣ ਗਿਆ ਸੀ। ਹਾਂ ਜੀ, ਦੇਖਣ ਗਿਆ ਸੀ। ਆ ਤੁਹਾਨੂੰ ਨਵੀਂ ਗੱਲ ਦੱਸੀ ਹੈ ਮੈਂ ਵੀ ਉਹਦੇ ਘਰ ਗਏ ਸੀਗੇ ਤੇ ਮਸਾਂ ਵੜਿਆ ਮੈਂ, ਕੋਈ ਬੰਦਾ ਨਾਲ ਲੈ ਕੇ, ਜਵਾਕ ਸੀ ਉਸ ਟਾਈਮ ਮੇਰੇ ਪਿੰਡ ਦਾ ਮੁੰਡਾ, ਤਾਂ ਉਹਨੂੰ ਅੱਗੇ ਲਾਇਆ।
ਹੂੰ ਹੂੰ। ਜੀ ਜੀ ਜੀ। ਬਿਲਕੁਲ, ਕਾਫੀ ਦੋਸਤ ਹੋਰ ਅ, ਕਈ ਖਿਡਾਰੀਆਂ ਦੇ ਨਾਮ ਵੀ ਲੈ ਰਹੇ ਨੇ, ਸੁੱਖਾ ਸੂਸਾਂ ਵਾਲਾ ਜੀ।
ਹਾਂ, ਉਸ ਟਾਈਮ ਆਏ ਸਨ, ਪਰ ਉਹ ਆਪਾਂ ਰਹਿਣ ਹੀ ਦਈਏ ਕਿਉਂਕਿ ਬਾਅਦ ਦੇ ਵਿੱਚ ਉਹਨਾਂ ਨੂੰ ਜਾਂਚ ਪੜਤਾਲ ਤੋਂ ਬਾਅਦ ਉਹ ਕਹਿ ਲਓ ਕਿ ਕਲੀਨ ਚਿੱਟ ਮਿਲ ਗਈ ਜੀ।
ਹੂੰ ਹੂੰ ਹੂੰ। ਹੂੰ ਜੀ, ਢਿੱਲੋਂ ਸਾਹਿਬ ਕਹਿ ਰਹੇ ਨੇ ਕਿ ਭਾਈ ਭਲਵਾਨੀ ਦੇ ਵਿੱਚ ਜਿੰਨਾ ਵੱਡਾ ਨਾਮ ਬਣ ਜਾਂਦਾ ਤੇ ਉਹਨੂੰ ਸਾਂਭ ਕੇ ਰੱਖਣਾ ਉਦੋਂ ਵੀ ਔਖਾ ਹੁੰਦਾ ਹੈ। ਤੇ ਜਗਦੀਪ ਜੀ ਵੀ ਦੱਸ ਰਹੇ ਨੇ, ਹਾਂਜੀ ਉਹ ਗੱਲਾਂ ਤੇ ਹੋ ਗਈਆਂ ਨੇ, ਕਿਹੜੇ ਕੇਸ ਸੀਗੇ, ਕਿੰਨੇ ਕੇਸ ਸੀ, ਕਦੋਂ ਤੋਂ ਸ਼ੁਰੂ ਹੋਏ ਨੇ, ਉਹ ਸਾਰੀਆਂ ਗੱਲਾਂ ਲਗਭਗ ਹੋ ਗਈਆਂ ਨੇ ਜੀ। ਤੇ ਚਲੋ ਆਪਾਂ ਦੁਹਰਾ ਨਹੀਂ ਕਰਦੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਬਹੁਤ ਬਹੁਤ ਸ਼ੁਕਰੀਆ ਤੁਹਾਡਾ
ਇੱਕ ਦਵਿੰਦਰ ਸਿੰਘ ਕਹਿੰਦੇ ਮੈਂ ਉਹਦੇ ਕੋਲ ਕੁਸ਼ਤੀਆਂ ਕਰਦਾ ਰਿਹਾ, ਕੁਸ਼ਤੀ ਕਰਦਾ ਰਿਹਾ, ਉਹ ਚੇਲੇ ਹੋਣੇ ਆ ਜਾਂ ਮਤਲਬ ਕਿ ਉੱਥੇ ਅਖਾੜੇ 'ਚ, ਕਹਿੰਦੇ ਖੁਦ ਉਹ ਬੀਅਰ ਵੀ ਨਹੀਂ ਪੀਂਦਾ ਭੋਲਾ।
ਜੀ।
ਦੇਖ ਲਓ। ਚਲੋ ਜੀ।
ਚਲੋ ਕੁਛ ਚੀਜ਼ਾਂ ਦੇ ਤਾਂ ਕਹਿ ਲਓ ਨਿਖੇੜੇ ਨਿਬੇੜੇ ਹੁੰਦੇ ਹੀ ਨਹੀਂ ਹੁੰਦੇ, ਕਈ ਵਾਰੀ ਪਤਾ ਹੀ ਨਹੀਂ ਹੁੰਦਾ।